ਪਿਆਰੇ ਦੋਸਤੋ, ਪਿਛਲੇ ਲੈਕਚਰਾਂ ਵਿੱਚ ਅਸੀਂ ਦੋ ਕਿਸਮ ਦੇ ਐਨਾਲੌਗ ਤੋਂ ਡਿਜੀਟਲ ਕਨਵਰਟਰਾਂ, ਸਿੰਗਲ ਸਲੋਪ ADC ਅਤੇ ਡਿਊਅਲ ਸਲੋਪ ADC ਬਾਰੇ ਪੜ੍ਹ ਚੁੱਕੇ ਹਾਂ। ਇਹ ਦੋਨੋਂ ਵਿਧੀਆਂ ਸਾਨੂੰ ਐਨਾਲੌਗ ਸਿਗਨਲ ਨੂੰ ਡਿਜੀਟਲ ਸਿਗਨਲ ਵਿੱਚ ਬਦਲਣ ਵਿੱਚ ਮਦਦ ਕਰਦੀਆਂ ਹਨ, ਪਰ ਇਹਨਾਂ ਵਿੱਚ ਗਤੀ ਨਾਲ ਸੰਬੰਧਿਤ ਕੁਝ ਸੀਮਾਵਾਂ ਹੁੰਦੀਆਂ ਹਨ। ਹੁਣ ਅਸੀਂ ਇੱਕ ਵੱਖਰੇ ਅਤੇ ਆਮ ਵਰਤੇ ਜਾਣ ਵਾਲੇ ADC ਬਾਰੇ ਪੜ੍ਹਨ ਜਾ ਰਹੇ ਹਾਂ, ਜਿਸ ਨੂੰ ਸਕਸੈੱਸਿਵ ਅਪਰੌਕਸੀਮੇਸ਼ਨ ਐਨਾਲੌਗ ਤੋਂ ਡਿਜੀਟਲ ਕਨਵਰਟਰ ਜਾਂ SAR ADC ਕਿਹਾ ਜਾਂਦਾ ਹੈ। ਇਹ ਕਨਵਰਟਰ ਤੇਜ਼ੀ ਨਾਲ ਕੰਮ ਕਰਦਾ ਹੈ ਅਤੇ ਨਤੀਜੇ ਵੀ ਸਹੀ ਦਿੰਦਾ ਹੈ। ਸਕਸੈੱਸਿਵ ਅਪਰੌਕਸੀਮੇਸ਼ਨ ADC ਦਾ ਮੂਲ ਸਿਧਾਂਤ ਇੱਕ ਦਿੱਤੇ ਗਏ ਐਨਾਲੌਗ ਇਨਪੁਟ ਲਈ ਕਦਮ ਦਰ ਕਦਮ ਵਿਧੀ ਦੀ ਵਰਤੋਂ ਕਰਕੇ ਸਭ ਤੋਂ ਨਜ਼ਦੀਕੀ ਡਿਜੀਟਲ ਮੁੱਲ ਲੱਭਣਾ ਹੈ। ਇਹ ਕਨਵਰਟਰ ਸਭ ਤੋਂ ਮਹੱਤਵਪੂਰਨ ਬਿਟ ਭਾਵ MSB ਤੋਂ ਸ਼ੁਰੂ ਕਰਦੇ ਹੋਏ ਸਭ ਤੋਂ ਘੱਟ ਮਹੱਤਵਪੂਰਨ ਬਿਟ ਭਾਵ LSB ਵੱਲ ਵਧਦੇ ਹੋਏ ਇੱਕ ਸਮੇਂ ਵਿੱਚ ਇੱਕ ਬਿਟ ਇਨਪੁਟ ਵੋਲਟੇਜ ਦੇ ਮੁੱਲ ਦਾ ਅਨੁਮਾਨ ਲਗਾਉਣ ਦੀ ਕੋਸ਼ਿਸ਼ ਕਰਦਾ ਹੈ। ਅਜਿਹਾ ਕਰਨ ਲਈ ਇਸ ADC ਵਿੱਚ ਇੱਕ ਖਾਸ ਸਰਕਿਟ, ਜਿਸ ਨੂੰ ਸਕਸੈੱਸਿਵ ਅਪਰੌਕਸੀਮੇਸ਼ਨ ਰਜਿਸਟਰ ਜਾਂ SAR ਕਿਹਾ ਜਾਂਦਾ ਹੈ, ਵਰਤਿਆ ਜਾਂਦਾ ਹੈ। ਇਹ ਹਰ ਬਿਟ ਨੂੰ ਸੈੱਟ ਅਤੇ ਰੀਸੈੱਟ ਕਰਨ ਦੀ ਪ੍ਰਕਿਰਿਆ ਨੂੰ ਕੰਟਰੋਲ ਕਰਦਾ ਹੈ। ਇਸ ਦੇ ਨਾਲ-ਨਾਲ ਇੱਕ ਡਿਜੀਟਲ ਤੋਂ ਐਨਾਲੌਗ ਕਨਵਰਟਰ ਭਾਵ DAC ਵਰਤਿਆ ਜਾਂਦਾ ਹੈ, ਜੋ ਅਨੁਮਾਨਿਤ ਡਿਜੀਟਲ ਮੁੱਲ ਨੂੰ ਵਾਪਸ ਐਨਾਲੌਗ ਰੂਪ ਵਿੱਚ ਬਦਲਦਾ ਹੈ। ਫਿਰ ਇੱਕ ਕੰਪੈਰੀਟਰ ਇਸ ਐਨਾਲੌਗ ਆਊਟਪੁੱਟ ਦੀ ਤੁਲਨਾ ਅਸਲ ਇਨਪੁਟ ਵੋਲਟੇਜ ਨਾਲ ਕਰਦਾ ਹੈ। ਜੇਕਰ DAC ਦੀ ਐਨਾਲੌਗ ਆਊਟਪੁੱਟ ਅਸਲ ਇਨਪੁਟ ਨਾਲੋਂ ਘੱਟ ਹੁੰਦੀ ਹੈ, ਤਾਂ SAR ਦੀ ਸੰਬੰਧਿਤ ਬਿਟ 1 ਰਹਿੰਦੀ ਹੈ। ਜੇਕਰ DAC ਦੀ ਐਨਾਲੌਗ ਆਊਟਪੁੱਟ ਵੱਧ ਹੁੰਦੀ ਹੈ, ਤਾਂ ਸੰਬੰਧਿਤ ਬਿਟ ਨੂੰ ਰੀਸੈੱਟ ਭਾਵ 0 ਕਰ ਦਿੱਤਾ ਜਾਂਦਾ ਹੈ। ਇਹ ਪ੍ਰਕਿਰਿਆ ਹਰ ਬਿਟ ਲਈ ਇੱਕ-ਇੱਕ ਕਰਕੇ ਜਾਰੀ ਰਹਿੰਦੀ ਹੈ। ਅਖੀਰ ਵਿੱਚ ਸਾਨੂੰ ਇੱਕ ਡਿਜੀਟਲ ਆਊਟਪੁੱਟ ਮਿਲਦੀ ਹੈ, ਜੋ ਅਸਲ ਐਨਾਲੌਗ ਇਨਪੁਟ ਦੇ ਬਹੁਤ ਨੇੜੇ ਹੁੰਦੀ ਹੈ। ਇਸ ਤਰ੍ਹਾਂ SAR ADC ਬਿਟਾਂ ਦੀ ਗਿਣਤੀ ਦੇ ਬਰਾਬਰ ਨਿਸ਼ਚਿਤ ਗਿਣਤੀ ਦੇ ਕਦਮਾਂ ਭਾਵ ਸਟੈਪਸ ਵਿੱਚ ਅੰਤਿਮ ਡਿਜੀਟਲ ਆਊਟਪੁੱਟ ਦਿੰਦਾ ਹੈ। ਉਦਾਹਰਣ ਵਜੋਂ, ਜੇਕਰ ਆਊਟਪੁੱਟ 4 ਬਿਟ ਹੈ, ਤਾਂ ਸਿਰਫ 4 ਸਟੈਪਸ ਲੱਗਦੇ ਹਨ। ਇਹ ਵਿਸ਼ੇਸ਼ਤਾ ਇਸ ਨੂੰ ਸਿੰਗਲ ਸਲੋਪ ਅਤੇ ਡਿਊਅਲ ਸਲੋਪ ADC ਨਾਲੋਂ ਕਾਫੀ ਤੇਜ਼ ਬਣਾਉਂਦੀ ਹੈ।
ਹੁਣ ਆਓ ਅਸੀਂ SAR ADC ਦੇ ਕੰਮ ਕਰਨ ਦੇ ਢੰਗ ਨੂੰ ਇਸ ਦੇ ਬਲਾਕ ਡਾਇਗਰਾਮ ਦੀ ਮਦਦ ਨਾਲ ਸਮਝੀਏ। ਇਸ ਬਲਾਕ ਡਾਇਗਰਾਮ ਵਿੱਚ ਚਾਰ ਮੁੱਖ ਹਿੱਸੇ ਦਰਸਾਏ ਗਏ ਹਨ। ਪਹਿਲਾ ਹਿੱਸਾ ਹੈ ਕੰਪੈਰੀਟਰ। ਇਹ ਦੋ ਵੋਲਟੇਜਸ ਦੀ ਤੁਲਨਾ ਕਰਦਾ ਹੈ। ਇੱਕ ਐਨਾਲੌਗ ਇਨਪੁਟ ਹੈ ਜਿਸ ਨੂੰ ਅਸੀਂ ਕਨਵਰਟ ਕਰਨਾ ਚਾਹੁੰਦੇ ਹਾਂ, ਦੂਜਾ DAC ਦਾ ਆਊਟਪੁੱਟ ਹੁੰਦਾ ਹੈ। ਦੂਜਾ ਹਿੱਸਾ ਹੈ ਡਿਜੀਟਲ ਤੋਂ ਐਨਾਲੌਗ ਕਨਵਰਟਰ ਜਾਂ DAC। ਇਹ ਇੱਕ ਡਿਜੀਟਲ ਮੁੱਲ ਲੈਂਦਾ ਹੈ ਅਤੇ ਉਸ ਦੇ ਅਨੁਸਾਰ ਇੱਕ ਐਨਾਲੌਗ ਵੋਲਟੇਜ ਤਿਆਰ ਕਰਦਾ ਹੈ। ਤੀਜਾ ਹਿੱਸਾ ਹੈ SAR ਜਾਂ ਸਕਸੈੱਸਿਵ ਅਪਰੌਕਸੀਮੇਸ਼ਨ ਰਜਿਸਟਰ। ਇਹ MSB ਤੋਂ ਸ਼ੁਰੂ ਕਰਕੇ ਬਿਟਾਂ ਨੂੰ ਇੱਕ ਇੱਕ ਕਰਕੇ ਕੰਟਰੋਲ ਕਰਦਾ ਹੈ। ਚੌਥਾ ਹਿੱਸਾ ਹੈ ਕਲੌਕ, ਜੋ SAR ਦੇ ਕੰਮ ਨੂੰ ਤਾਲਮੇਲ ਵਿੱਚ ਰੱਖਣ ਵਿੱਚ ਮਦਦ ਕਰਦਾ ਹੈ ਅਤੇ ਪੂਰੀ ਪ੍ਰਕਿਰਿਆ ਨੂੰ ਢੰਗ ਨਾਲ ਚਲਾਉਂਦਾ ਹੈ। ਹੁਣ ਆਓ ਵੇਖੀਏ ਕਿ ਇਸ SAR ADC ਵਿੱਚ ਸਿਗਨਲ ਕਿਵੇਂ ਜਾਂਦਾ ਹੈ। ਐਨਾਲੌਗ ਇਨਪੁਟ ਕੰਪੈਰੀਟਰ ਦੇ ਇੱਕ ਇਨਪੁਟ ਤੇ ਜਾਂਦਾ ਹੈ। SAR ਅਨੁਮਾਨ ਲਗਾਉਣ ਦੀ ਪ੍ਰਕਿਰਿਆ ਦੀ ਸ਼ੁਰੂਆਤ MSB ਤੋਂ ਕਰਦਾ ਹੈ ਅਤੇ ਇੱਕ ਡਿਜੀਟਲ ਮੁੱਲ DAC ਨੂੰ ਭੇਜਦਾ ਹੈ। DAC ਉਸ ਨੂੰ ਐਨਾਲੌਗ ਰੂਪ ਵਿੱਚ ਤਬਦੀਲ ਕਰਕੇ ਕੰਪੈਰੀਟਰ ਦੇ ਦੂਜੇ ਇਨਪੁਟ ਨੂੰ ਦਿੰਦਾ ਹੈ। ਕੰਪੈਰੀਟਰ ਫਿਰ ਇਹ ਜਾਂਚਦਾ ਹੈ ਕਿ ਕੀ DAC ਦਾ ਆਊਟਪੁੱਟ ਅਸਲੀ ਇਨਪੁਟ ਨਾਲੋਂ ਵੱਧ ਹੈ ਜਾਂ ਘੱਟ। ਇਸ ਨਤੀਜੇ ਦੇ ਆਧਾਰ ਤੇ SAR ਮੌਜੂਦਾ ਬਿਟ ਨੂੰ 1 ਰੱਖਦਾ ਹੈ ਜਾਂ ਉਸ ਨੂੰ 0 ਕਰ ਦਿੰਦਾ ਹੈ। ਫਿਰ ਇਹ ਅਗਲੀ ਬਿਟ ਵੱਲ ਵਧਦਾ ਹੈ। ਇਹ ਚੱਕਰ ਭਾਵ ਲੂਪ ਤਦ ਤੱਕ ਚੱਲਦਾ ਰਹਿੰਦਾ ਹੈ ਜਦ ਤੱਕ ਸਾਰੀਆਂ ਬਿਟਾਂ ਦੀ ਜਾਂਚ ਕਰਕੇ ਉਹਨਾਂ ਨੂੰ ਸੈੱਟ ਜਾਂ ਰੀਸੈੱਟ ਨਾ ਕਰ ਲਿਆ ਜਾਵੇ। ਪ੍ਰਕਿਰਿਆ ਦੇ ਅੰਤ ਵਿੱਚ ਸਾਨੂੰ ਅੰਤਿਮ ਡਿਜੀਟਲ ਆਊਟਪੁੱਟ ਮਿਲਦੀ ਹੈ, ਜੋ ਐਨਾਲੌਗ ਇਨਪੁਟ ਮੁੱਲ ਦੇ ਬਹੁਤ ਨੇੜੇ ਹੁੰਦੀ ਹੈ। ਹੁਣ ਆਓ ਇੱਕ ਉਦਾਹਰਣ ਦੀ ਮਦਦ ਨਾਲ 4 ਬਿਟ SAR ADC ਦੇ ਕੰਮ ਕਰਨ ਦੇ ਢੰਗ ਨੂੰ ਸਮਝੀਏ। ਇਸ ਉਦਾਹਰਣ ਲਈ 4 ਬਿਟ SAR ADC ਦੀ ਕਦਮ ਦਰ ਕਦਮ ਕਾਰਵਾਈ ਇੱਕ ਟੇਬਲ ਰੂਪ ਵਿੱਚ ਦਰਸਾਈ ਗਈ ਹੈ। ਕਿਉਂਕਿ ਇਹ ਇੱਕ 4 ਬਿਟ ADC ਹੈ, ਇਹ ਸਾਨੂੰ 16 ਸੰਭਾਵਿਤ ਡਿਜੀਟਲ ਆਊਟਪੁੱਟ ਦੇਵੇਗਾ, ਜੋ ਕਿ 0000 ਤੋਂ 1111 ਤੱਕ ਹੋ ਸਕਦੇ ਹਨ। ਸਰਲਤਾ ਲਈ ਅਸੀਂ ਇਹ ਮੰਨ ਰਹੇ ਹਾਂ ਕਿ DAC ਦੀ ਆਊਟਪੁੱਟ ਦੀ ਸੀਮਾ ਭਾਵ ਆਊਟਪੁੱਟ ਰੇਂਜ 0 ਤੋਂ 15 ਵੋਲਟ ਤੱਕ ਹੈ ਅਤੇ ਇਹ ਇਸ ਨੂੰ ਦਿੱਤੇ ਜਾਂਦੇ ਬਾਈਨਰੀ ਇਨਪੁਟ ਦੇ ਦਸ਼ਮਲਵ ਦੇ ਬਰਾਬਰ ਭਾਵ ਡੈਸੀਮਲ ਇਕੁਇਵਲੈਂਟ ਦੇ ਬਰਾਬਰ ਆਊਟਪੁੱਟ ਦਿੰਦਾ ਹੈ। ਸਾਰੀ ਪ੍ਰਕਿਰਿਆ ਨੂੰ ਕਲੌਕ ਪਲਸਸ ਦੀ ਮਦਦ ਨਾਲ ਕਦਮ ਦਰ ਕਦਮ ਕੰਟਰੋਲ ਕੀਤਾ ਜਾਂਦਾ ਹੈ। ਆਓ ਮੰਨ ਲਈਏ ਕਿ ਐਨਾਲੌਗ ਇਨਪੁਟ ਵੋਲਟੇਜ 10.2 ਵੋਲਟ ਹੈ। ਪਹਿਲੇ ਕਲੌਕ ਸਾਈਕਲ ਵਿੱਚ SAR MSB ਨੂੰ 1 ਕਰ ਦਿੰਦਾ ਹੈ। ਇਸ ਤਰ੍ਹਾਂ SAR ਦਾ ਆਊਟਪੁੱਟ 1000 ਬਣ ਜਾਂਦਾ ਹੈ, ਜੋ ਕਿ ਡੈਸੀਮਲ ਵਿੱਚ 8 ਹੁੰਦਾ ਹੈ। ਇਹ ਬਾਈਨਰੀ ਮੁੱਲ DAC ਨੂੰ ਭੇਜਿਆ ਜਾਂਦਾ ਹੈ। DAC 8 volt ਦਾ ਆਊਟਪੁੱਟ ਦਿੰਦਾ ਹੈ। ਕੰਪੈਰੀਟਰ 10.2 ਵੋਲਟ ਦੀ ਤੁਲਨਾ 8 ਵੋਲਟ ਨਾਲ ਕਰਦਾ ਹੈ। ਕਿਉਂਕਿ ਇਨਪੁਟ ਵੋਲਟੇਜ ਵੱਧ ਹੈ, ਕੰਪੈਰੀਟਰ ਹਾਈ ਭਾਵ 1 ਆਊਟਪੁੱਟ ਦਿੰਦਾ ਹੈ ਅਤੇ SAR MSB ਨੂੰ 1 ਰੱਖਦਾ ਹੈ।
ਦੂਜੇ ਕਲੌਕ ਸਾਈਕਲ ਵਿੱਚ SAR ਅਗਲੀ ਬਿਟ ਨੂੰ 1 ਕਰ ਦਿੰਦਾ ਹੈ। ਹੁਣ SAR ਦਾ ਆਊਟਪੁੱਟ 1100 ਬਣ ਜਾਂਦਾ ਹੈ, ਜੋ ਕਿ ਡੈਸੀਮਲ ਵਿੱਚ 12 ਹੁੰਦਾ ਹੈ। DAC 12 volt ਦਾ ਆਊਟਪੁੱਟ ਦਿੰਦਾ ਹੈ। ਹੁਣ ਕੰਪੈਰੀਟਰ ਵੇਖਦਾ ਹੈ ਕਿ ਇਨਪੁਟ ਵੋਲਟੇਜ DAC ਦੇ ਆਊਟਪੁੱਟ ਨਾਲੋਂ ਘੱਟ ਹੈ, ਇਸ ਲਈ ਇਹ ਲੋ ਆਊਟਪੁੱਟ ਦਿੰਦਾ ਹੈ। ਇਸ ਕਾਰਨ SAR ਫਿਰ ਉਸ ਬਿਟ ਨੂੰ ਮੁੜ 0 ਕਰ ਦਿੰਦਾ ਹੈ ਅਤੇ ਆਊਟਪੁੱਟ ਮੁੜ 1000 ਬਣ ਜਾਂਦਾ ਹੈ। ਤੀਸਰੇ ਕਲੌਕ ਸਾਈਕਲ ਵਿੱਚ SAR ਤੀਜੀ ਬਿਟ ਨੂੰ 1 ਕਰ ਦਿੰਦਾ ਹੈ। ਹੁਣ SAR ਦਾ ਆਊਟਪੁੱਟ 1010 ਬਣ ਜਾਂਦਾ ਹੈ, ਜੋ ਕਿ ਡੈਸੀਮਲ ਵਿੱਚ 10 ਹੁੰਦਾ ਹੈ। DAC 10 volt ਦਾ ਆਊਟਪੁੱਟ ਦਿੰਦਾ ਹੈ। ਕਿਉਂਕਿ ਇਨਪੁਟ 10.2 ਵੋਲਟ ਵੱਧ ਹੈ, ਕੰਪੈਰੀਟਰ ਹਾਈ ਆਊਟਪੁੱਟ ਦਿੰਦਾ ਹੈ ਅਤੇ SAR ਇਸ ਬਿਟ ਨੂੰ 1 ਹੀ ਰੱਖਦਾ ਹੈ। ਚੌਥੇ ਅਤੇ ਆਖਰੀ ਕਲੌਕ ਸਾਈਕਲ ਵਿੱਚ SAR LSB ਨੂੰ 1 ਕਰ ਦਿੰਦਾ ਹੈ। SAR ਦਾ ਆਊਟਪੁੱਟ 1011 ਬਣ ਜਾਂਦਾ ਹੈ, ਜੋ ਕਿ ਡੈਸੀਮਲ ਵਿੱਚ 11 ਹੁੰਦਾ ਹੈ। DAC 11 volt ਦਾ ਆਊਟਪੁੱਟ ਦਿੰਦਾ ਹੈ। ਹੁਣ ਇਨਪੁਟ ਵੋਲਟੇਜ DAC ਦੇ ਆਊਟਪੁੱਟ ਨਾਲੋਂ ਘੱਟ ਹੈ, ਇਸ ਲਈ ਕੰਪੈਰੀਟਰ ਲੋ ਆਊਟਪੁੱਟ ਦਿੰਦਾ ਹੈ ਅਤੇ SAR LSB ਨੂੰ ਮੁੜ 0 ਕਰ ਦਿੰਦਾ ਹੈ। ਚਾਰ ਕਲੌਕ ਪਲਸਸ ਤੋਂ ਬਾਅਦ ਸਾਰੀਆਂ ਬਿਟਾਂ ਦੀ ਜਾਂਚ ਹੋ ਚੁੱਕੀ ਹੈ। SAR ਦੀ ਅੰਤਿਮ ਆਊਟਪੁੱਟ 1010 ਹੈ, ਜੋ ਕਿ ਡੈਸੀਮਲ ਵਿੱਚ 10 ਦੇ ਬਰਾਬਰ ਹੈ, ਜਿਵੇਂ ਕਿ ਟੇਬਲ ਵਿੱਚ ਦਿਖਾਇਆ ਗਿਆ ਹੈ। ਇਸ ਤਰ੍ਹਾਂ 10.2 ਵੋਲਟ ਦੀ ਐਨਾਲੌਗ ਵੋਲਟੇਜ ਨੂੰ ਇਹ 4 ਬਿਟ ADC 10 ਵਜੋਂ ਅਨੁਮਾਨ ਲਗਾਉਂਦਾ ਹੈ। ਇਸ ਤਰੀਕੇ ਨਾਲ SAR ADC ਬਿਟਾਂ ਦੀ ਗਿਣਤੀ ਦੇ ਬਰਾਬਰ ਗਿਣਤੀ ਦੇ ਕਲੌਕ ਸਾਈਕਲ ਵਿੱਚ ਕਨਵਰਜਨ ਪ੍ਰਕਿਰਿਆ ਨੂੰ ਪੂਰਾ ਕਰ ਲੈਂਦਾ ਹੈ। ਇਹ ਸਿੰਗਲ ਅਤੇ ਡਿਊਅਲ ਸਲੋਪ ADC ਨਾਲੋਂ ਤੇਜ਼ ਹੁੰਦਾ ਹੈ, ਚੰਗੀ ਸ਼ੁੱਧਤਾ ਦਿੰਦਾ ਹੈ ਅਤੇ ਘੱਟ ਬਿਜਲੀ ਖਪਤ ਕਰਦਾ ਹੈ। ਇਸ ਦੇ ਸਧਾਰਨ ਡਿਜ਼ਾਈਨ ਅਤੇ ਭਰੋਸੇਯੋਗ ਕਾਰਗੁਜ਼ਾਰੀ ਕਾਰਨ ਇਹ ਮਾਈਕਰੋਕੰਟਰੋਲਰ ਆਧਾਰਿਤ ਸੈਂਸਰ ਸਿਸਟਮਾਂ, ਕਮਿਊਨੀਕੇਸ਼ਨ ਡਿਵਾਈਸਾਂ ਅਤੇ ਹੋਰ ਬਹੁਤ ਸਾਰੇ ਵਿਹਾਰਿਕ ਐਪਲੀਕੇਸ਼ਨਾਂ ਵਿੱਚ ਵੱਡੇ ਪੱਧਰ 'ਤੇ ਵਰਤਿਆ ਜਾਂਦਾ ਹੈ। ਅਸਲੀ ਉਪਯੋਗਾਂ ਵਿੱਚ SAR ADC ਨੂੰ ਮਿਲਣ ਵਾਲੀ ਇਨਪੁਟ ਵੋਲਟੇਜ ਕਨਵਰਜਨ ਦੌਰਾਨ ਬਦਲ ਸਕਦੀ ਹੈ। ਕਿਉਂਕਿ ADC ਨੂੰ ਕਨਵਰਜਨ ਪੂਰਾ ਕਰਨ ਲਈ ਕਈ ਕਲੌਕ ਸਾਈਕਲ ਲੱਗਦੇ ਹਨ, ਇਨਪੁਟ ਵਿੱਚ ਆਉਣ ਵਾਲਾ ਕੋਈ ਵੀ ਬਦਲਾਅ ਗਲਤੀਆਂ ਦਾ ਕਾਰਨ ਬਣ ਸਕਦਾ ਹੈ। ਇਸ ਸਮੱਸਿਆ ਤੋਂ ਬਚਣ ਲਈ ਸੈਂਪਲ ਅਤੇ ਹੋਲਡ ਸਰਕਟ ਵਰਤਿਆ ਜਾਂਦਾ ਹੈ। ਇਹ ਕਨਵਰਜਨ ਦੀ ਸ਼ੁਰੂਆਤ ਵਿੱਚ ਇਨਪੁਟ ਵੋਲਟੇਜ ਨੂੰ ਕੈਪਚਰ ਕਰਦਾ ਹੈ ਅਤੇ ਕਨਵਰਜਨ ਪੂਰਾ ਹੋਣ ਤੱਕ ਇਸ ਨੂੰ ਇਕਸਾਰ ਰੱਖਦਾ ਹੈ। ਇਸ ਨਾਲ ਸ਼ੁੱਧ ਅਤੇ ਸਥਿਰ ਡਿਜੀਟਲ ਆਊਟਪੁੱਟ ਮਿਲਦਾ ਹੈ। ਇਸ ਦੇ ਨਾਲ ਅਸੀਂ SAR ADC ਉੱਤੇ ਇਸ ਲੈਕਚਰ ਦੇ ਅੰਤ ਉੱਤੇ ਪਹੁੰਚ ਗਏ ਹਾਂ। ਹੁਣ ਆਓ ਇੱਕ ਛੋਟੀ ਜਿਹੀ ਸਮੀਖਿਆ ਨਾਲ ਆਪਣੇ ਸੈਸ਼ਨ ਨੂੰ ਸਮਾਪਤ ਕਰੀਏ। ਅਸੀਂ SAR ADC ਦੇ ਕਦਮ ਦਰ ਕਦਮ ਕੰਮ ਕਰਨ ਦੇ ਢੰਗ ਨੂੰ ਸਮਝਿਆ ਹੈ ਅਤੇ ਇਹ ਵੀ ਵੇਖਿਆ ਹੈ ਕਿ ਇਹ ਕਿਵੇਂ ਨਿਸ਼ਚਿਤ ਗਿਣਤੀ ਵਾਲੇ ਕਲੌਕ ਸਾਈਕਲਸ ਵਿੱਚ ਸਹੀ ਡਿਜੀਟਲ ਆਊਟਪੁੱਟ ਦਿੰਦਾ ਹੈ। ਇਸ ਦਾ ਸਧਾਰਨ ਡਿਜ਼ਾਈਨ, ਚੰਗੀ ਗਤੀ ਅਤੇ ਕੁਸ਼ਲਤਾ ਇਸ ਨੂੰ ਬਹੁਤ ਸਾਰੇ ਅਸਲੀ ਉਪਯੋਗਾਂ ਲਈ ਢੁਕਵਾਂ ਬਣਾਉਂਦੇ ਹਨ। ਸੈਂਪਲ ਅਤੇ ਹੋਲਡ ਸਰਕਟ ਦੇ ਉਪਯੋਗ ਨਾਲ ਇਸ ਦੀ ਸ਼ੁੱਧਤਾ ਹੋਰ ਵੱਧ ਜਾਂਦੀ ਹੈ। ਮੇਰੇ ਨਾਲ ਇਸ ਲੈਕਚਰ ਵਿੱਚ ਜੁੜਨ ਲਈ ਤੁਹਾਡਾ ਧੰਨਵਾਦ।